ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ। ਮੋਹਨ ਗਿੱਲ ਇੱਕ ਵਾਰ ਫਿਰ ਤੁਹਾਡਾ ਕੋਲ ਸਾਡਾ ਇੱਥੋਂ ਦਾ ਨੌਜਵਾਨ Navalpreet Rangi ਆਇਆ ਹੋਇਆ। ਆਓ ਸਭ ਤੋਂ ਪਹਿਲਾਂ ਤਾਂ ਉਹਨੂੰ ਜੀ ਆਇਆਂ ਕਹਿੰਦੇ ਹਾਂ। ਨਵਲਪ੍ਰੀਤ, ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
ਤੁਹਾਡਾ ਮੋਹਨ ਗਿੱਲ ਜੀ ਸਵਾਗਤ, ਧੰਨਵਾਦ ਤੁਹਾਡਾ ਤੇ ਚੈਨਲ ਪੰਜਾਬੀ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਨਵਲਪ੍ਰੀਤ, ਤੂੰ ਨਿੱਕਾ ਜਿਹਾ ਅੰਧਾੜੀਆ ਮੁੰਡਾ ਹੁੰਦਾ ਸੀਗਾ ਜਦੋਂ ਦਾ, ਮੇਰੇ ਖਿਆਲ ਆ ਤੁਹਾਡੇ ਡੈਡੀ ਜਸਵਾਲ ਸਾਹਿਬ ਕੋਲ ਛੱਡ ਕੇ ਆਏ ਸੀਗੇ, ਉਹਨਾਂ ਨੇ ਕੋਈ ਤੁਹਾਡੇ ਅੰਦਰ ਕਲਾ ਦੀ ਚਿਣਗ ਦੇਖ ਲਈ ਸੀ?
ਹਾਂਜੀ ਹਾਂਜੀ ਹਾਂਜੀ। ਬੇਸਿਕਲੀ ਸਾਡੀ ਰਿਸ਼ਤੇਦਾਰੀ ਪੈਂਦੀ ਸੀ ਜੀ ਉਹਨਾਂ ਦੇ ਗੁਆਂਢ ਦੇ ਵਿੱਚ, ਤੇ ਜਸਵਾਲ ਸਾਹਿਬ ਦਾ ਜਿਹੜਾ ਆਲ੍ਹਣਾ ਹੁੰਦਾ ਸੀ ਨਾ ਉਹ ਲੁਧਿਆਣੇ, ਉਹ ਨਾਲ ਗੁਆਂਢ ਸਾਡੀ ਰਿਸ਼ਤੇਦਾਰੀ ਸੀ।
ਹੂੰ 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 ਅੱਛਾ।
ਸੋ 13-14 ਸਾਲ ਦੀ ਉਮਰ ਤੋਂ ਅਸੀਂ ਕਲਾਕਾਰਾਂ ਨੂੰ ਜਾਂਦੇ ਮਤਲਬ ਕਿ ਦੇਖਿਆ।
ਹੂੰ
ਫਿਰ ਮੇਰੇ ਫਾਦਰ ਸਾਹਿਬ, ਉਹਨਾਂ ਦਾ ਜਸਵਾਲ ਸਾਹਿਬ ਨਾਲ ਵਧੀਆ ਪਿਆਰ ਸੀ ਤੇ ਉਹ ਕਿਉਂਕਿ ਅਮਰੀਕਾ 'ਚ ਆ ਗਏ ਸੀ ਜਦੋਂ ਮੈਂ ਨਿੱਕਾ ਹੀ ਸੀ, ਉਹ ਇੱਥੇ ਦੇ ਸਿਟੀਜ਼ਨ ਨੇ ਅਮਰੀਕਾ ਦੇ, ਮੇਰੇ ਕੋਲ ਵੀ ਆਉਂਦੇ ਨੇ।
ਹੂੰ
ਸੋ ਇੱਦਾਂ ਹੀ ਸ਼ੁਰੂਆਤ ਹੋਈ ਸੀ, ਇੱਦਾਂ ਹੀ ਡਾਕੂਮੈਂਟਰੀ, ਇੱਦਾਂ ਹੀ TV channel, ਇੱਦਾਂ ਹੀ ਮੇਰੀ ਪਹਿਲੀ ਕਿਤਾਬ। ਕਹਿਣ ਦੀ ਗੱਲ ਹੈ ਵੀ ਜਦੋਂ ਆਲਾ ਦੁਆਲਾ ਤੁਹਾਡਾ ਲਿਟਰੇਰੀ ਹੋਵੇ। ਸੋ ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਕਲਾਮਈ ਲੋਕਾਂ ਨਾਲ ਭਰਿਆ ਹੋਵੇ। ਅੱਛਾ, ਤੁਸੀਂ ਗੱਲ ਕਰੀ ਆ ਡਾਕੂਮੈਂਟਰੀ ਦੀ। ਆਮ ਤੌਰ 'ਤੇ ਜਿਹੜੇ ਜ਼ਿਆਦਾ ਜਦੋਂ ਕੋਈ ਫਿਲਮ ਮੇਕਰ ਆ, ਉਹ ਮੋਸਟਲੀ ਉਹ ਕੰਮ ਕਰਦਾ ਹੈ ਫੀਚਰ ਫਿਲਮ ਦੇ ਉੱਤੇ ਜਾਂ ਬੈਕਗਰਾਊਂਡ 'ਤੇ ਕੰਮ ਕਰਨਾ ਸ਼ੁਰੂ ਕਰਕੇ ਫਿਰ ਜਾ ਕੇ ਡਾਇਰੈਕਟਰ ਬਣਨਾ ਚਾਹੁੰਦਾ ਜਾਏ। ਤੁਸੀਂ ਡਾਕੂਮੈਂਟਰੀ ਨੂੰ ਕਿਉਂ ਚੁਣਿਆ ਫੀਚਰ ਫਿਲਮ ਦੀ ਬਜਾਏ?
ਅਸਲ 'ਚ ਨਾ ਜੀ ਮੈਂ ਜਦੋਂ ਜੱਸੋਵਾਲ ਸਾਹਿਬ ਦੇ ਵੇਲੇ ਸੀ ਨਾ, ਨੇੜੇ ਸੀ, ਤਾਂ ਬਹੁਤ ਸਾਰੇ ਨਿੱਕੇ ਹੁੰਦੇ ਹੀ ਨਾ ਮੈਂ ਪਲੱਸ 2 ਦੇ ਵਿੱਚ ਇਹ ਆਰਟੀਕਲ ਲਿਖਣ ਲੱਗ ਗਿਆ ਸੀ, ਪਿੰਡ ਬਾਰੇ, ਲੋਕਾਂ ਬਾਰੇ ਤੇ ਬੁਢਾਪੇ ਬਾਰੇ, ਕਲਚਰ ਬਾਰੇ ਉਹਨਾਂ ਕੋਲੇ।
ਹੂੰ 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 ਹੂੰ
ਤੇ ਮੈਨੂੰ ਯਾਦ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਆਨੰਦ ਪਟਵਰਧਨ ਇੱਕ ਪੰਜਾਬੀ ਹਿੰਦੀ ਦਾ ਡਾਕੂਮੈਂਟਰੀ ਮੇਕਰ ਸੀ, ਬਹੁਤ ਕਮਾਲ ਦੀ, ਹੇ ਰਾਮ, ਬਹੁਤ ਡਿਫਰੈਂਟ ਡਿਫਰੈਂਟ ਡਾਕੂਮੈਂਟਰੀਜ਼ ਉਹਨਾਂ ਨੇ ਲਿਖੀਆਂ ਨੇ, ਬਣਾਈਆਂ ਨੇ।
ਹੂੰ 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 ਉਹ ਡਾਕੂਮੈਂਟਰੀ ਤੁਹਾਨੂੰ ਅਟਰੈਕਟ ਕਰਦੀਆਂ ਸੀ, ਜਿਹੜੀ ਵੀ ਪਹਿਲਾਂ ਡਾਕੂਮੈਂਟਰੀ ਦੇਖਦੇ ਸੀ ਜਾਂ ਇਤਿਹਾਸ ਤੋਂ ਤੁਸੀਂ ਪ੍ਰਭਾਵਿਤ ਸੀਗੇ?
ਉਹ ਵੀ ਜੱਸੋਵਾਲ ਸਾਹਿਬ ਕੋਲੇ ਆ ਰਹੇ ਸੀ। ਨਹੀਂ, ਬਿਲਕੁਲ ਆਪਾਂ ਕਹਿ ਸਕਦੇ ਹਾਂ ਜੀ, ਕਿਉਂਕਿ ਉਹੀ ਦੌਰ ਹੁੰਦਾ ਤੁਹਾਡਾ ਜਦੋਂ ਤੁਸੀਂ ਬਹੁਤ ਸਾਰੇ ਕਿਤਾਬਾਂ ਪੜ੍ਹਦੇ ਆ। ਜਿਵੇਂ ਅੱਜ ਕੱਲ੍ਹ ਵੀ ਮੈਂ ਦੋ ਬੁੱਕਸ ਪੜ੍ਹ ਰਿਹਾ ਹੈਗਾ।
ਹੂੰ
ਉਹੀ ਜਿਹੜਾ ਸ਼ੌਂਕ ਆ, ਉਹੀ ਰੂਟੀਨ ਆ, ਅੱਜ ਵੀ ਉੱਦਾਂ ਹੀ ਹੈਗਾ, ਮਤਲਬ ਕਿ ਉੱਦਾਂ ਦਾ ਹੀ ਬਿਲਕੁਲ ਰੂਟੀਨ ਹੈਗਾ।
ਹਾਲੇ ਤੱਕ ਬਰਕਰਾਰ ਆ। ਹੂੰ
ਪਰ ਮੈਂ ਤੁਹਾਨੂੰ ਦੱਸ ਰਿਹਾ ਵੀ ਸ਼ੁਰੂਆਤ ਜਿਹੜੀ ਹੈਗੀ ਸੀ ਉਹ ਡਾਕੂਮੈਂਟਰੀਜ਼ ਦੇਖਦੇ ਦੇਖਦੇ, ਉਹਨਾਂ ਨੂੰ ਮਾਣਦੇ ਹੋਏ, ਸਮਝਦੇ ਹੋਏ, ਉਸ ਤੋਂ ਬਾਅਦ ਪਹਿਲੀ ਜਦੋਂ ਮੈਨੂੰ ਯਾਦ ਆ ਵੀ ਪਲੱਸ 2 ਦੇ ਵਿੱਚ ਹੋਣਾ ਜਦੋਂ ਮੈਂ ਟੀਵੀ ਚੈਨਲ ਦੇ ਵਿੱਚ ਮੈਂ ਜੁਆਇਨ ਹੋ ਗਿਆ ਸੀ, ਐਜ ਅ ਵਲੰਟੀਅਰ ਸੀ।
ਹੂੰ ਹੂੰ।
ਅਤੇ ਬੀਏ ਫਸਟ ਦੇ ਵਿੱਚ ਫਿਰ ਮੈਂ ਪਹਿਲੀ ਡਾਕੂਮੈਂਟਰੀ ਮੇਰੀ ਆਈ ਸੀ ਸੋਭਾ ਸਿੰਘ ਦੇ ਉੱਤੇ, ਫਿਰ ਬੀਏ ਸੈਕਿੰਡ ਦੇ ਵਿੱਚ ਆਈ ਸੀ ਯਮਲਾ ਜੱਟ ਦੇ ਉੱਤੇ।
ਅੱਛਾ। ਹਾਂ।
ਫਿਰ ਉਦੋਂ ਹੀ ਕੋਈ ਯੂਨੈਸਕੋ ਤੋਂ ਸੀ, ਉਹਨਾਂ ਨੇ ਨਾਲ ਲੈ ਕੇ ਮੈਨੂੰ ਡਾਕੂਮੈਂਟਰੀ ਦਾ ਪਤਾ ਨਹੀਂ ਸੀ ਹੁੰਦਾ ਖੈਰ। ਸੋ ਪੁਲ ਕੰਜਰੀ, ਪੰਜਾਬ ਦੇ ਨਚਾਰ, ਪੰਜਾਬ ਦੇ ਮੇਲੇ, ਬਾਜ਼ੀਗਰ, ਹੋਰ ਬਹੁਤ ਸਾਰੇ ਜਿਹੜੇ ਮੁੱਦੇ ਸੀ ਉਹਨਾਂ ਨੇ ਡਾਕੂਮੈਂਟਰੀਜ਼ ਕੀਤੀਆਂ।
ਹੂੰ
ਜਿਵੇਂ ਉਦੋਂ ਇਹ ਹੁੰਦਾ ਸੀ ਵੀ PD 171 camera ਹੁੰਦਾ ਸੀ, ਤੁਸੀਂ ਜਾਂਦੇ ਹੋ ਮੇਲੇ ਦੇ ਉੱਤੇ, ਕੈਪਚਰ ਕੀਤਾ, ਫੁਟੇਜ ਭੇਜ ਦਿੱਤੀ, ਫੁਟੇਜ ਭੇਜ ਦਿੱਤੀ।
ਹੂੰ
ਪਰ ਉਹ ਜਿਹੜਾ 2004 ਤੋਂ ਲੈ ਕੇ 8 ਤੱਕ ਦਾ ਦੌਰ ਆ, ਉਦੋਂ ਮੈਂ ਬਹੁਤ ਜ਼ਿਆਦਾ ਜੀ, ਪੰਜਾਬ ਦਾ 12,400 ਪਿੰਡ ਆ, ਮੈਨੂੰ ਲੱਗਦਾ ਵੀ 5000 ਪਿੰਡ ਮੈਂ ਇੱਦਾਂ ਹੀ ਫੀਚਰ ਕਰਦੇ ਕਰਦੇ ਹੀ ਦੇਖਿਆ ਹੋਣਾ ਜੀ।
ਹੂੰ ਹੂੰ ਹੂੰ। ਜਿਵੇਂ ਤੁਸੀਂ ਕਿਹਾ ਕੈਮਰੇ ਨਾਲ ਕੈਪਚਰ ਤਾਂ ਕਰ ਲੈਂਦੇ ਸੀ, ਫਿਰ ਉਹਦੀ ਐਡੀਟਿੰਗ ਵਗੈਰਾ ਕਿਵੇਂ ਕਰਦੇ ਸੀਗੇ?
ਨਹੀਂ, ਉੱਥੇ ਤਾਂ ਐਡੀਟਿੰਗ ਹੁੰਦੀ ਸੀ ਜੀ, ਜਿਹੜੀ ਆਪ ਖੁਦ ਡਾਕੂਮੈਂਟਰੀ ਕੀਤੀਆਂ ਨੇ, ਜਿਵੇਂ ਸੋਭਾ ਸਿੰਘ ਦੀ ਡਾਕੂਮੈਂਟਰੀ ਲਈ ਅਸੀਂ ਅੰਧਰੇਟੇ ਗਏ ਪੰਜਾਬ ਦੇ, ਮੈਂ ਨਹੀਂ ਕਰਵਾਉਂਦੇ ਸੀ ਉਦੋਂ ਤਾਂ ਜੀ।
ਹੂੰ ਹੂੰ। ਆਪ ਕਰਦੇ ਸੀ ਜਾਂ ਕਿਸੇ ਤੋਂ ਕਰਵਾਉਂਦੇ ਸੀ? ਹੂੰ ਹੂੰ
ਹੌਲੀ ਹੌਲੀ ਆਪ ਕਰਨ ਦਾ ਜਿਹੜਾ ਮੌਕਾ ਮਿਲਿਆ, ਇਹ 2020 ਤੋਂ ਬਾਅਦ ਸ਼ੁਰੂ ਹੋਇਆ।
ਹੂੰ ਹੂੰ
ਪਹਿਲਾਂ ਤਾਂ ਰਿਸਰਚ ਦਾ ਅਤੇ ਇੰਟਰਵਿਊਜ਼ ਦਾ ਅਤੇ ਕੈਮਰਾਮੈਨ ਦੇ ਤੌਰ 'ਤੇ ਰਹੇ ਜੀ। ਹੌਲੀ ਹੌਲੀ ਦੌਰ ਫਿਰ ਬਦਲਿਆ, ਹੌਲੀ ਹੌਲੀ ਫਿਰ ਹਿੰਦੀ ਦੇ ਵਿੱਚ ਡਾਕੂਮੈਂਟਰੀਜ਼ ਬਹੁਤ ਕੀਤੀਆਂ। ਨੋਇਡਾ ਚਲੇ ਗਏ, 2008-9 'ਚ ਨੋਇਡਾ ਰਹੇ। ਉਸੇ ਦੌਰ ਦੇ ਵਿੱਚ ਮੈਂ ਬੰਬੇ ਵੀ ਜਸ ਪੰਜਾਬੀ ਨਾਲ ਰਿਹਾ।
ਹੂੰ ਹੂੰ।
ਸੋ ਹਿੰਦੀ ਦੇ ਵਿੱਚ ਕੰਮ ਕੀਤਾ ਕਾਫੀ ਜੀ।
ਜਿਹੜਾ ਜਿਵੇਂ ਹੁਣ ਤੁਸੀਂ ਕਿਹਾ ਕੈਮਰਾ, ਉਹ ਹੁਣ ਤਾਂ ਅੱਜ ਕੱਲ੍ਹ ਤਾਂ ਹਰ ਇੱਕ ਦੇ ਹੱਥ 'ਚ ਕੈਮਰਾ ਹੈਗਾ, ਅੱਜ ਕੱਲ੍ਹ ਤਾਂ ਬਹੁਤ ਸੌਖਾ ਕੰਮ ਹੋ ਗਿਆ।
ਜੀ।
ਉਸ ਵੇਲੇ ਤਾਂ ਕੈਮਰੇ ਵੀ ਮੋਢੇ ਥਕਾ ਦਿੰਦੇ ਸੀ, ਬਹੁਤ ਬੜੇ ਬੜੇ ਕੈਮਰੇ ਹੁੰਦੇ ਸੀ ਔਰ ਉਹਨਾਂ ਨੂੰ ਸਿੱਖਣਾ ਪੈਂਦਾ।
ਜੀ।
ਉਹਦੇ ਲਈ ਕੋਈ ਪ੍ਰੋਪਰ ਟ੍ਰੇਨਿੰਗ ਵੀ ਲਈ ਸੀ ਤੁਸੀਂ ਜਿਹੜਾ?
ਨਹੀਂ, ਮੈਂ ਟ੍ਰੇਨਿੰਗ ਲਈ, ਮੈਨੂੰ ਤਾਂ ਜੀ ਥੱਪੜ ਦੇ ਹਾਂ,
ਔਨ ਹੈਂਡ ਹੀ, ਮਤਲਬ ਨਾਲ ਦੀ ਨਾਲ ਕਿਸੇ ਨਾਲ ਕੰਮ ਕਰਕੇ ਸਿੱਖਿਆ?
ਮੈਨੂੰ ਇੰਨਾ ਯਾਦ ਆ ਕਿ ਉਹਨਾਂ ਦਿਨਾਂ ਦੇ ਵਿੱਚ ਨਾ ਇਕਬਾਲ ਮਾਲ ਹੋਣੀ ਆਏ ਸੀ, ਮੈਨੂੰ ਉਹਨਾਂ ਨੇ ਪਰ ਇੰਟਰਵਿਊ 5000 ਰੁਪਈਆ ਇੰਡੀਆ ਦਿੱਤਾ ਸੀ, ਮਤਲਬ ਅੱਜ ਤੋਂ 15 ਸਾਲ ਪਹਿਲਾਂ।
ਹੂੰ ਹੂੰ
ਅਤੇ ਉਹ ਮੈਂ ਜਦੋਂ ਉਹਨਾਂ ਨਾਲ ਗਿਆ ਅਤੇ ਉਹਨਾਂ ਨੇ ਕਵੀਸਰ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਸੀ ਉਹਨਾਂ ਦੀ ਡਾਕੂਮੈਂਟਰੀ ਕੀਤੀ, ਅਤੇ ਫਿਰ ਉਹਨਾਂ ਨੇ ਕਾਫੀ ਜਿਹੜੀਆਂ ਡਾਕੂਮੈਂਟਰੀ ਤਿੰਨ ਚਾਰ ਕਰੀਆਂ ਕੈਮਰਾ ਮੈਨ ਦੇ ਤੌਰ 'ਤੇ ਮੈਂ ਬਤੌਰ।
ਹੂੰ
ਫਿਰ ਮੈਂ ਦੇਖਿਆ ਸੀ ਵੀ ਮੈਨੂੰ ਹੋਰ ਰਿਫਾਈਨ ਹੁੰਦਾ ਗਿਆ, ਕਿਉਂਕਿ ਇੰਨੇ ਗੁਣੀ ਜਿਹੜੇ ਬੰਦੇ ਸੀ ਉਹਨਾਂ ਦੇ ਅੰਗ ਸੰਗ ਰਹਿਣ ਦਾ ਮੌਕਾ ਮਿਲਿਆ।
ਹੂੰ।
ਸੋ ਇਹੀ ਮੈਨੂੰ ਲੱਗਦਾ ਵੀ ਪ੍ਰੈਕਟੀਕਲ ਐਕਸਪੀਰੀਅੰਸ ਰਿਹਾ ਜੀ।
ਕਦੇ ਫੀਚਰ ਫਿਲਮ ਜਾਂ ਦੂਜੀ ਸ਼ਾਰਟ ਫਿਲਮ, ਸ਼ਾਰਟ ਵੈਸੇ ਤਾਂ ਬਣਾਈਆਂ ਨੇ, ਸ਼ਾਰਟ ਤਾਂ ਤੁਸੀਂ ਬਣਾਈਆਂ ਨੇ, ਕਦੇ ਫੀਚਰ ਫਿਲਮਾਂ ਵੱਲ ਜਾਣ ਦਾ ਨਹੀਂ ਸੋਚਿਆ ਹੈਗਾ?
ਨਹੀਂ, ਫੀਚਰ ਫਿਲਮ ਮੈਂ ਥੀਏਟਰਾਂ ਦੇ ਵਿੱਚ ਲਾਣਾ ਜੀ, ਕੈਨੇਡਾ ਅਮਰੀਕਾ ਦੇ ਵਿੱਚ।
ਨਹੀਂ ਬਣਾਉਣਾ?
ਹਾਂਜੀ, ਉਹ ਬਣਾ ਰਹੇ ਹੈਗੇ ਆ, ਕਿਉਂਕਿ ਹੁਣ ਰੈੱਡ ਕੈਮਰਾ ਵਗੈਰਾ ਹੈਗਾ, ਸਾਰਾ ਕੁਝ ਕੈਮਰਾ ਸੈਟਅਪ ਹੈਗਾ।
ਹੂੰ ਹੂੰ
ਅਤੇ ਮੇਰੇ ਦੇਸ ਪਰਦੇਸ ਫਿਲਮ ਮੈਂ ਅਸਿਸਟ ਕੀਤੀ ਸੀ ਮਨੋਜ ਪੁੰਜ ਨਾਲ, ਗੁਰਦਾਸ ਮਾਨ ਦੀ ਫਿਲਮ, ਮੈਂ ਉਹਦਾ ਅਸਿਸਟੈਂਟ ਡਾਇਰੈਕਟਰ ਸੀ।
ਅੱਛਾ।
ਅਤੇ ਉਹ ਵੀ ਇੱਦਾਂ ਹੀ ਸੀ, ਚੈਨਲ ਦੇ ਵਿੱਚ ਉਹ ਆਏ ਇੰਟਰਵਿਊ ਕਰਨ ਲਈ, ਅਤੇ ਸਬੱਬ ਇਹ ਸੀ 25 ਕੁ ਦਿਨ ਉਹਨਾਂ ਦੇ ਨਾਲ ਰਿਹਾ ਜੀ ਮੈਂ।
ਹੂੰ ਹੂੰ
ਸੋ ਇੱਦਾਂ ਹੀ ਇੱਕ ਇੱਕ ਹੋਰ ਫਿਲਮ ਕੀਤੀ ਹੈਗੀ ਸੀ। ਬਸ ਹੌਲੀ ਹੌਲੀ ਦੌਰ ਆਪਣਾ ਹੋ ਰਿਹਾ।
ਹੂੰ
ਕਾਰਨ ਕੀ ਹੈ ਜੀ, ਆਪਾਂ ਲਿਟਰੇਚਰ ਵਾਲੇ ਆਮ ਲੋਕਾਂ, ਸੋ ਆਪਾਂ ਨੂੰ ਜਦੋਂ ਜਿਸ ਤਰ੍ਹਾਂ ਦਾ ਸਿਨੇਮਾ ਦੇਖਦੇ ਹਾਂ, ਉਹ ਸਿਨੇਮਾ ਸਾਡੇ ਹਾਣ ਦਾ ਨਹੀਂ ਜੀ ਮੋਸਟਲੀ।
ਹੂੰ ਹੂੰ
ਉਹ ਕਿਉਂ ਨਹੀਂ ਹੈ? ਕਿਉਂਕਿ ਜ਼ਿੰਦਗੀ ਦੇ ਅਸਲ ਦੇ ਨੇੜੇ ਨਹੀਂ ਹੈਗਾ। ਇਸ਼ਕ ਮੁਸ਼ਕ ਦੀਆਂ ਕਹਾਣੀਆਂ ਅੱਛੀਆਂ ਤਾਂ ਹੈਗੀਆਂ ਨੇ, ਪਰ ਜਿੱਦਾਂ ਦੇ ਕਿਰਦਾਰ ਆਪਾਂ ਲਿਟਰੇਚਰ ਦੇ ਵਿੱਚ ਆਮ ਜੀਵਨ ਦੇ ਵਿੱਚ ਦੇਖਦੇ ਹਾਂ, ਉਹ ਲਿਟਰੇਚਰ ਤੋਂ ਦੂਰ ਆ ਜੀ ਸਿਨੇਮਾ।
ਹੂੰ ਹੂੰ ਲਤੀਫੇਬਾਜ਼ੀ ਜੀ ਹੈਗੀ ਆ।
ਉਹ ਅਸਲ ਲਤੀਫੇਬਾਜ਼ੀ, ਹਾਂ, ਉਹਨਾਂ ਨਾਲ ਤੁਸੀਂ ਇਨਸਾਫ
ਤੇ ਹੂੰ
ਖੁਦ ਦਾ ਮੇਲ ਨਹੀਂ ਦੇਖਦੇ ਜੀ, ਕਿਉਂਕਿ ਆਮ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਦੇ ਲੋਕ ਨੇ, ਕਿਸਾਨ ਨੇ, ਜੀਵਨ ਜਿਸ ਤਰ੍ਹਾਂ ਦੀ ਜਾਂਚ ਇੱਥੇ ਆ, ਔਰ ਕਾਰਪੋਰੇਟ ਜਿਸ ਤਰੀਕੇ ਨਾਲ ਸਾਨੂੰ ਖਾ ਰਿਹਾ, ਵੈਸਟ ਖਾ ਰਿਹਾ, ਤੁਸੀਂ ਆਪਣੇ ਮਨ ਦੀਆਂ ਤਰੰਗਾਂ ਦੇ ਵਿੱਚ ਤੁਸੀਂ ਵਿਕ ਨਹੀਂ ਸਕਦੇ ਜੀ ਜੇ ਲਿਟਰੇਚਰ ਪੜ੍ਹੇ ਹੋ।
ਹੂੰ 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 ਹੂੰ
ਜੇ ਤੁਸੀਂ ਅਸਲ, ਜਿਵੇਂ ਮੈਂ ਭਾਈ ਮੰਨਾ ਸਿੰਘ ਨਾਲ ਥੀਏਟਰ ਕੀਤਾ ਜੀ, ਪਿੰਡ ਪਿੰਡ ਗਏ ਹਾਂ, ਰੂੜੀਆਂ 'ਚ ਕੱਚੇ ਖਲਿਆਣ ਦੇਖਦੇ ਹਾਂ।
ਹੂੰ ਕਿਆ ਬਾਤ।
ਸਾਨੂੰ ਜੇ ਕੈਨੇਡਾ ਨਹੀਂ ਬਦਲ ਸਕਿਆ, ਸਾਨੂੰ ਬੋਲੀ ਪ੍ਰਤੀ ਨਹੀਂ ਬਦਲ ਸਕਿਆ, ਅਸੀਂ ਆਪਣੇ ਆਪ ਨੂੰ ਕਿੱਦਾਂ ਉਹਦੇ ਹਨ।
ਭਾਈ ਮੰਨਾ ਸਿੰਘ ਨਾਲ ਤਾਂ ਜਿਹਨੇ 4 ਦਿਨ ਕੱਟ ਲਏ ਨੇ ਨਾ, ਉਹ ਉਹਨਾਂ ਵਾਲੀ ਲੀਹ 'ਤੇ ਹੀ ਤੁਰਿਆ।
ਹਾਂਜੀ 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 ਹਾਂਜੀ
ਆਪਾਂ ਹੁਣ ਜਿੰਨੇ ਵੀ ਸਾਹਿਬ ਸਿੰਘ ਨੂੰ ਲੈ ਲਓ, ਧਾਲੀਵਾਲ ਹੋਣੀ ਲੈ ਲਓ, ਪਰਮਿੰਦਰ ਸਵੈਚ ਹੋਣੀ ਇੱਥੋਂ ਹੈਗੇ ਨੇ, ਜਿੰਨੇ ਵੀ ਉਹਨਾਂ ਦੇ ਨਾਲ ਤੁਰੇ ਨੇ, ਉਹ ਲੋਕਾਂ ਦੀ ਗੱਲ ਕਰਦੇ ਆ।
ਜੀ ਜੀ ਬਿਲਕੁਲ, ਹਾਂਜੀ ਬਿਲਕੁਲ ਜੀ,
ਉਹ ਲੁੱਟੇ ਜਾਣ ਵਾਲੇ ਲੋਕਾਂ ਵੱਲ ਨਾਲ ਖੜਦੇ ਆ, ਲੁੱਟਣ ਵਾਲਿਆਂ ਦੇ ਖਿਲਾਫ ਖੜਦੇ ਉਹ ਸਾਰੇ।
ਬਿਲਕੁਲ ਜੀ ਬਿਲਕੁਲ।
ਉਹ ਤੁਸੀਂ ਵੀ ਉਹਨਾਂ ਦੇ ਵਿੱਚੋਂ ਹੀ ਇੱਕ ਹੈਗੇ ਹੋ।
ਹਾਂ ਨਹੀਂ ਬਿਲਕੁਲ, ਮੈਂ ਤੁਹਾਨੂੰ ਦੱਸਦਾ, ਮੇਰੇ ਕੋਲ ਬਹੁਤ ਸਾਰੀਆਂ ਆਫਰਾਂ ਨੇ ਗਾਣਿਆਂ ਦੀਆਂ ਇੱਥੇ, ਸਿੰਗਰਾਂ ਦੇ ਮੈਂ ਗਾਣੇ ਦੇਖਦਾ, ਉਹ ਮੈਂ ਗਾਣੇ ਦੇਖ ਕੇ ਮੈਂ ਕਹਿੰਦਾ ਵੀ ਮੇਰਾ ਦਿਲ ਹੀ ਨਹੀਂ ਕਰਦਾ ਤੁਹਾਡਾ ਗਾਣਾ ਗਾਣ।
ਹੂੰ ਰਿਐਲਿਟੀ ਦੇ ਬਿਲਕੁਲ ਨੇੜੇ ਨਹੀਂ ਹੈ ਕੋਈ ਉਹਦਾ ਤੁਹਾਨੂੰ।
ਰਿਐਲਿਟੀ ਨਹੀਂ ਬਣਿਆ। ਤੁਸੀਂ ਬਸ ਵਾਸਨਾਵਾਂ ਨੂੰ ਪਰੋਸਿਤ ਕਰਦੇ ਹੋ ਲੋਕਾਂ ਸਾਹਮਣੇ।
ਹੂੰ
ਤੁਸੀਂ ਮੈਨੂੰ ਇੰਨੇ ਡਾਲਰ ਦੇ ਕੇ, ਮੈਂ ਆਪਣੀ ਜ਼ਹਿਨੀ ਤੌਰ 'ਤੇ ਨਹੀਂ ਮਹਿਸੂਸ ਕਰਾਂਗਾ ਵੀ ਇਹ ਚੀਜ਼ਾਂ ਲੋਕਾਂ ਸਾਹਮਣੇ ਆਉਣ, ਕਿਉਂਕਿ ਅਸੀਂ ਨਾ ਕਲਾ ਦੇ ਸੰਗ ਦੇ ਵਿੱਚ ਕੁਦਰਤੀ ਤੌਰ 'ਤੇ ਸਾਂਚੇ ਹਾਂ।
ਹੂੰ
ਕਲਾਕਾਰ ਜਿਹੜੇ ਨੇ ਉਹ ਸਾਂਚਿਆਂ ਦੇ ਵਿੱਚ ਦੀ ਪ੍ਰੋਹਿਤ ਹੋਏ ਹੈ।
ਬਿਲਕੁਲ।
ਜੇ ਅਸੀਂ ਹੀ ਕੁਝ ਚੰਦ ਡਾਲਰਾਂ ਲਈ ਵਿਕ ਜਾਵਾਂਗੇ ਤਾਂ ਹੋਰ ਕਲਾਕਾਰਾਂ ਨੂੰ ਮੈਨੂੰ ਇੱਦਾਂ ਲੱਗਦਾ ਵੀ ਹਾਂ ਨਾ, ਜਦੋਂ ਕਿ ਇੱਧਰੋਂ ਸਾਨੂੰ ਡਾਲਰ ਬਹੁਤ ਮਿਲਦੇ ਨੇ, ਅਸੀਂ ਕਰ ਨਹੀਂ ਰਹੇ।
ਹੂੰ ਬਿਲਕੁਲ ਬਿਲਕੁਲ।
ਜਿਹੜੇ ਕਲਾਕਾਰਾਂ ਨੂੰ ਖਿੱਚ ਕੇ ਲੈ ਕੇ ਆਉਣੇ, ਉਹ ਸਾਨੂੰ ਫ੍ਰੀ ਦੇ ਵਿੱਚ, ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਇੱਕ ਮੰਚ ਮਿਲੇ
ਤੁਹਾਨੂੰ ਦੇਖ ਨਹੀਂ, ਤੁਹਾਨੂੰ ਦੇਖ ਕੇ ਮੈਨੂੰ ਉਹ ਬਾਬਾ ਜੀ ਤੁਕ ਯਾਦ ਆਉਂਦੀ, ਕੋਈ ਹਰਿਆ ਬੂਟ ਰਹੇ ਹੋ ਰਹੇ। ਹਲੇ ਅੱਜ ਵੀ ਹਰੀਆਂ ਤਿੜਾਂ ਜਿਉਂਦੀਆਂ ਨੇ ਪੰਜਾਬੀ ਸੱਭਿਆਚਾਰ ਦੀ ਗੱਲ ਕਰਨ ਵਾਲੀਆਂ।
ਜੀ।
ਅਤੇ ਹੁਣ ਮੈਂ ਗੱਲ ਆਉਣਾ ਹੈਗਾ, ਤੁਸੀਂ ਪਿਛਲੇ ਕੁਝ ਸਮੇਂ ਤੋਂ ਜਿਹੜਾ ਮਾਤ ਭਾਸ਼ਾ ਜਿਹੜਾ ਫਿਲਮ ਫੈਸਟੀਵਲ ਚਲਾ ਰਹੇ ਹੋ, ਮੇਰਾ ਖਿਆਲ 11-12 ਸਾਲ ਹੋ ਗਏ ਨੇ, ਤੇ ਇਹ ਕਿਵੇਂ ਮਤਲਬ ਇਹਦਾ ਫੁਰਨਾ ਆਇਆ, ਕਿਵੇਂ ਹੋਂਦ ਵਿੱਚ ਆਇਆ?
ਜੀ ਜੀ। ਬੇਸਿਕਲੀ ਗਿੱਲ ਸਾਹਿਬ, ਇਹ ਤਾਂ ਤੁਹਾਡੇ ਜਿਹੜੇ ਅਦੀਬ ਸੱਜਣ ਨੇ, ਜਿਵੇਂ ਤੁਸੀਂ ਹੋ, ਜਰਨੈਲ ਆਰਟਿਸਟ ਹੈਗੇ ਨੇ, ਗੁਰਦੀਪ ਭੁੱਲਰ ਹੈਗੇ ਨੇ, ਸੁੱਖੀ ਬਾਠ ਹੋਣੀ, ਹੋਰ ਕਾਫੀ ਜਿਹੜੇ ਲਿਟਰੇਚਰ ਨੂੰ ਪਿਆਰ ਕਰਨ ਵਾਲੇ ਲੋਕੀ ਸੀ, ਉਹਨਾਂ ਦੇ ਵਿੱਚ ਹੀ ਸਮੇਂ ਦੇ ਬਦਲਣ ਨਾਲ ਮੈਨੂੰ ਇੱਦਾਂ ਲੱਗਦਾ ਵੀ ਥੀਏਟਰ ਕਿਤਾਬੀ ਰੂਪ ਅੱਛਾ ਹੈਗਾ, ਪਰ ਅਗਲਾ ਜਿਹੜਾ ਯੁੱਗ ਹੈਗਾ, ਜਿਸ ਤਰੀਕੇ ਨਾਲ ਬੱਚਿਆਂ ਕੋਲੇ ਸਾਰਿਆਂ ਕੋਲ ਫੋਨ ਨੇ, ਉਹਨਾਂ ਲਈ ਅਸੀਂ ਸੋਸ਼ਲ ਮੈਸੇਜ ਕੀ ਦੇ ਸਕਦੇ ਹਾਂ?
ਹੂੰ ਹੂੰ
ਸੋ ਛੋਟੀ ਛੋਟੀ ਫਿਲਮਾਂ ਸੀ, ਦੁਨੀਆ ਭਰ ਦੇ ਵਿੱਚ ਤਮਾਮ ਫਿਲਮ ਫੈਸਟੀਵਲ ਹੁੰਦੇ ਨੇ, ਹਜ਼ਾਰਾਂ ਫੈਸਟੀਵਲ ਹੋ ਰਹੇ ਨੇ। ਸੋ ਸਾਡਾ ਪੰਜਾਬੀ ਦਾ ਨਹੀਂ ਸੀ ਹੋ ਰਿਹਾ ਕਿਤੇ ਨਾ ਕਿਤੇ। ਫਿਰ ਮੈਨੂੰ ਇੱਦਾਂ ਲੱਗਦਾ ਵੀ ਇਹ ਸਮੇਂ ਦੀ ਲੋੜ ਆ ਜੀ।
ਹੂੰ।
ਅੱਜ ਨਹੀਂ ਕੀਤਾ, ਕੱਲ੍ਹ ਨਹੀਂ ਕੀਤਾ, ਪਰ ਇਹ ਆ ਵੀ ਅਸੀਂ ਉਸ ਚੀਜ਼ ਤੋਂ ਬਚ ਰਹੇ ਹਾਂ ਵੀ ਚਕਾਚੌਂਧ ਦਿਖਾਉਣੇ, ਵੀ ਅਸੀਂ ਪੰਜਾਬ ਦੇ ਵਿੱਚ ਆਮ ਜਨਜੀਵਨ ਦੇ ਵਿੱਚ ਬਹੁਤ ਜ਼ਿਆਦਾ ਉੜੋਤ ਖੜੋਤ ਹੋ ਰਹੀਆਂ ਨੇ, ਅਸੀਂ ਉਹ ਨਹੀਂ ਦਿਖਾਵਾਂ ਵੀ ਰੈੱਡ ਕਾਰਪਟ ਲਾ ਕੇ ਅਸੀਂ ਜਸ਼ਨ ਮਨਾਈਏ। ਨਹੀਂ ਜੀ, ਅਸੀਂ ਮੁੱਦਿਆਂ ਦੀ ਗੱਲ ਜ਼ਰੂਰ ਕਰਾਂਗੇ।
ਜਿਹੜੀ ਛੋਟੀ ਫਿਲਮਾਂ, ਲਘੂ ਫਿਲਮਾਂ ਨੇ ਜਿਹੜੀਆਂ, ਮੇਰਾ ਖਿਆਲ ਕਈ ਵਾਰ 3-4 ਮਿੰਟ ਦੀ ਫਿਲਮ ਓਡੀ ਵੱਡੀ ਗੱਲ ਕਹਿ ਜਾਂਦੀ ਆ ਜਿੰਨੀ ਇੱਕ ਪੂਰੀ ਫੀਚਰ ਫਿਲਮ ਦੇ ਵਿੱਚ ਨਹੀਂ ਹੁੰਦੀ ਹੈਗੀ।
ਜੀ ਬਿਲਕੁਲ ਜੀ,
ਇਹ ਇਸ਼ੂ ਬੇਸਡ ਹੁੰਦੀਆਂ ਨੇ। ਫੀਚਰ ਫਿਲਮ ਦੇ ਵਿੱਚ ਤਾਂ ਇੱਕ ਮਸਾਲਾ ਜਿਹਾ ਇਕੱਠਾ ਕਰਕੇ ਉਹ ਕੁਛ ਲੜਾਈ ਪੜਾਈ, ਕੁਛ ਲਤੀਫੇਬਾਜ਼ੀ, ਕੁਛ ਐਕਸ਼ਨ ਕਰ ਲਓ, ਇਕੱਠਾ ਕਰਕੇ ਇੱਕ ਮਿਸ਼ਰਣ ਜਿਹਾ ਬਣਾ ਦਿੰਦੇ ਆ। ਪਰ ਜਿਹੜੀ ਸ਼ਾਰਟ ਫਿਲਮ ਆ, ਉਹਦੇ ਵਿੱਚ ਇੱਕ ਵਿਸ਼ੇ ਨੂੰ ਲੈ ਕੇ ਉਹਦੇ ਉੱਤੇ ਹੀ ਗੱਲ ਰੱਖੀ ਜਾਂਦੀ ਆ।
ਬਿਲਕੁਲ
ਹੁਣ ਜਿਹੜੇ ਜਿਵੇਂ ਹੁਣ ਉਸ ਦਿਨ ਪ੍ਰਦਰਸ਼ਨੀਆਂ ਹੋਈਆਂ ਫਿਲਮ ਫੈਸਟੀਵਲ ਦੇ ਵਿੱਚ, ਸਰੀ ਦੇ ਵਿੱਚ ਵਿਸ਼ੇਸ਼ ਤੌਰ 'ਤੇ ਇੱਥੇ
ਜੀ। ਸਟ੍ਰਾਬੇਰੀ ਹਿੱਲ ਲਾਇਬ੍ਰੇਰੀ 'ਚ।
ਸਟ੍ਰਾਬੇਰੀ ਹਿੱਲ ਲਾਇਬ੍ਰੇਰੀ ਦੇ ਵਿੱਚ, ਹੁਣ ਉਹਦੇ ਵਿੱਚ ਪਹਿਲੀ ਗੱਲ ਤਾਂ ਆਲ ਓਵਰ ਦਾ ਵਰਲਡ ਤੋਂ ਫਿਲਮਾਂ ਆਈਆਂ ਹੋਈਆਂ ਸੀ।
ਜੀ
ਫਿਰ ਛੋਟੀਆਂ ਫਿਲਮਾਂ, ਇੱਕ ਇੱਕ ਕਿੰਨੇ ਸਬਜੈਕਟ ਦਾ ਕਿੰਨੀ ਵੈਰਾਈਟੀ ਸੀਗੀ।
ਜੀ ਜੀ
ਇਹ ਫਿਰ ਇਹਦੀ ਚੋਣ ਕਿਸ ਤਰ੍ਹਾਂ ਕਰਦੇ ਹੋ ਵੀ ਆਹ ਫਿਲਮਾਂ ਹੀ ਅਸੀਂ, ਕਿਉਂਕਿ ਮੈਨੂੰ ਤਾਂ ਪਤਾ ਵੀ ਫਿਲਮਾਂ ਤਾਂ ਇੰਨੀਆਂ ਆਉਂਦੀਆਂ ਨੇ, ਬਹੁਤ ਜ਼ਿਆਦਾ ਆ ਜਾਂਦੀਆਂ ਨੇ, ਤੇ ਉਹਦੇ ਵਿੱਚ ਫਿਰ ਪ੍ਰਦਰਸ਼ਨੀ ਕਰਨ ਵਾਲੀਆਂ ਦੀ ਚੋਣ ਕਿਵੇਂ ਕਰਦੇ ਹੋ?
ਜੀ ਜੀ ਜੀ। ਦੇਖੋ, ਅਸੀਂ ਸਾਰਿਆਂ ਨੂੰ ਬੇਸਿਕਲੀ ਭੇਜ ਦਿੰਦੇ ਹਾਂ, ਸਾਰੇ ਦੇਖੋ, 5 ਤੋਂ ਲੈ ਕੇ 20 ਕੁ ਮਿੰਟ ਦੀ ਫਿਲਮ ਹੁੰਦੀ ਆ, ਉਹ ਫਿਲਮ ਅੱਗੇ ਪਿੱਛੇ ਕਰੇ ਦੇਖਦੇ ਤਾਂ ਕਿ ਜਿਹੜਾ ਮਤਲਬ ਜਿਸ ਤਰ੍ਹਾਂ ਦੇ ਲੋਕਾਂ ਨੇ ਟੀਮ, ਹਾਂਜੀ ਹਾਂਜੀ ਹਾਂ,
ਜਿਹੜੇ ਤੁਹਾਡੇ ਇੱਕ ਟੀਮ ਹੈਗੀ ਆ, ਉਹ ਸਾਰੀ ਉਹਨੂੰ ਦੇਖਦੀ ਆ
ਉਹ ਦੇਖਦੀ। ਹਾਂਜੀ ਹਾਂਜੀ। ਤੁਸੀਂ ਇਹ ਦੇਖੋ ਵੀ ਇੰਨੀਆਂ ਫਿਲਮਾਂ ਆਈਆਂ ਇਸ ਵਾਰ ਵੀ ਦਿਖਾਉਣੀਆਂ ਰਹਿ ਗਈਆਂ, ਹੁਣ 11 ਮਈ ਨੂੰ ਫੇਰ ਦਿਖਾ ਰਹੇ ਆ ਸਟ੍ਰਾਬੇਰੀ ਹਿੱਲ ਲਾਇਬ੍ਰੇਰੀ ਦੇ ਵਿੱਚ ਦਿਖਾ ਵੀ ਰਹੇ ਆ ਔਰ ਉਹ 'ਤੇ ਡਿਸਕਸ਼ਨ ਵੀ ਹੋ ਰਹੀ ਹੈਗੀ ਆ।
ਦੁਬਾਰਾ? ਹਾਂ।
ਸੋ ਮੇਨ ਗੱਲ ਇਹ ਆ ਵੀ ਹਜੇ ਨਾ ਪੰਜਾਬੀ ਜਿਹੜਾ ਆਰਟ ਸਿਨੇਮਾ, ਪੈਰਲਲ ਸਿਨੇਮਾ, ਉਹਨਾਂ ਨੂੰ ਆਪਾਂ ਚਾਹੁੰਦੇ ਆ ਵੀ ਉਹਨੂੰ ਇੱਕ ਮੰਚ ਮਿਲੇ, ਵਧੀਆ ਮੰਚ ਮਿਲੇ। ਕਾਰਨ ਕੀ ਹੈ, ਚੰਨ ਪਰਦੇਸੀ ਜਾਂ ਉਸ ਤੋਂ ਪਹਿਲਾਂ ਮੜੀਆ ਦੀਵਾ, ਜੇ ਇੱਦਾਂ ਦੀ ਲਿਟਰੇਚਰ ਵਾਲੀ ਜਿਹੜੀ ਚੀਜ਼ਾਂ ਨੇ, ਉਹ ਲੋਕਾਂ ਸਾਹਮਣੇ, ਸਾਡੇ ਬੱਚਿਆਂ ਸਾਹਮਣੇ ਹੋ ਸਕਦੀਆਂ ਨੇ। ਮੈਂ ਤੁਹਾਨੂੰ ਗੱਲ ਦੱਸਦਾ ਜੀ, ਕੇਨਸ ਫਿਲਮ ਫੈਸਟੀਵਲ ਦੇ ਵਿੱਚ ਫਰਾਂਸ ਦੀ ਜਿਹੜੀਆਂ ਫਿਲਮਾਂ ਨੇ, ਉਹਨਾਂ ਦੀ ਐਂਟਰੀ ਬਿਲਕੁਲ ਫ੍ਰੀ ਆ। ਬਾਕੀਆਂ ਤੋਂ ਦੁਨੀਆ ਭਰ ਦੇ ਵਿੱਚੋਂ 5000 ਸਿਨੇਮਾ ਫਿਲਮਾਂ ਆਉਂਦੀਆਂ ਨੇ। ਸਾਡੇ ਕੋਲੇ ਤਮਾਮ ਫੈਸਟੀਵਲ ਨੇ, ਪਰ ਜਿਹੜਾ ਅਸਲ ਸਿਨੇਮਾ ਮੈਂ ਦੇਖਦਾ ਹੈਗਾ, ਜਿਵੇਂ ਈਰਾਨ ਦਾ ਸਿਨੇਮਾ ਹੈਗਾ, ਜ਼ਿੰਦਗੀ ਦੇ ਅਸਲ ਤੱਥਾਂ ਦੇ ਨੇੜੇ ਆ। ਸਾਡੇ ਗੀਤ, ਸਾਡੀਆਂ ਫਿਲਮਾਂ ਜਿਹੜੀਆਂ ਹੈਗੀਆਂ ਨੇ, ਤਾਂ ਕਿ ਮੈਂ ਹਾਲਾਂਕਿ ਮੈਂ ਫਿਲਮ ਫੈਸਟੀਵਲ ਦੇ ਵਿੱਚ ਹੈਗਾ, ਫਿਲਮਾਂ ਵੀ ਡਿਸਟਰੀਬਿਊਟ ਕਰਦਾ, ਪਰ ਮੈਂ ਦੇਖਦਾ ਵੀ ਰਸ ਨਹੀਂ ਹੈਗਾ ਲਿਟਰੇਚਰ ਦੇ ਵਿੱਚ। ਰਸ ਰਹਿਣ ਦਾ ਨਾ ਕਾਰਨ ਕੀ ਆ? ਕਿਉਂਕਿ ਆਮ ਜਨਜੀਵਨ ਦੇ ਵਿੱਚ ਜਿਹੜਾ ਇਨਸਾਨ ਉਸ ਨੂੰ ਪੈਦਾ ਕਰ ਰਿਹਾ ਮਧੂਮੱਖੀ ਦੇ ਵਾਂਗ, ਉਹਨੂੰ ਫੁੱਲ ਨਹੀਂ ਮਿਲ ਰਹੇ, ਉਹਨੂੰ ਜੀਵਨ ਦੀ ਉਹ ਪੜਾਅ ਨਹੀਂ ਮਿਲ ਰਿਹਾ ਜਿੱਦਾਂ ਦੇ ਵਿੱਚ ਉਹ ਅਸਲ ਜਾ ਕੇ ਦੇਖ ਕੇ ਉਹ ਅਸਲ ਜ਼ਿੰਦਗੀ ਤੋਂ ਨੇੜੇ ਹੋਏਗਾ।
ਜਿਹੜੀਆਂ ਹੁਣ ਤੁਹਾਡੇ ਕੋਲ ਫਿਲਮਾਂ ਆਉਂਦੀਆਂ ਨੇ ਫਿਲਮ ਫੈਸਟੀਵਲ ਦੇ ਵਿੱਚ, ਕੀ ਤੁਸੀਂ ਕੋਈ ਉਹਦੀ ਫੀਸ ਰੱਖੀ ਹੋਈ ਆ?
ਜੀ, ਨਹੀਂ ਜੀ, ਹਜੇ ਤਾਂ ਕੋਈ ਫੈਸਟੀਵਲ ਨਹੀਂ, ਨਹੀਂ, ਕੋਈ ਫੀਸ ਨਹੀਂ।
ਐਂਟਰੀ ਫੀਸ ਜਾਂ?
ਗਿੱਲ ਸਾਹਿਬ, ਪਿਛਲੇ 10 ਸਾਲਾਂ ਤੋਂ ਕਿਸੇ ਤੋਂ $1 ਵੀ ਨਹੀਂ ਲਿਆ, ਨਾ ਕੋਈ ਮਾਲੀ ਮਦਦ, ਨਾ ਕਿਸੇ ਚੀਜ਼ ਤੋਂ। ਆਪਾਂ ਇਹ ਚਾਹੁੰਦੇ ਹਾਂ ਵੀ ਇਸ ਮੰਚ ਨੂੰ ਕੋਈ, ਇਹ 4-5 ਸੰਸਥਾਵਾਂ ਦਾ ਸਾਂਝਾ, ਵੈਨਕੂਵਰ ਵਿਚਾਰ ਮੰਚ ਦਾ ਬਹੁਤ ਸਹਿਯੋਗ ਆ। ਔਰ ਮੈਨੂੰ ਇੱਦਾਂ ਲੱਗਦਾ ਵੀ ਹਜੇ ਤਾਂ ਜੀ ਆਪਾਂ ਨੂੰ ਉਹਨਾਂ ਲੋਕਾਂ ਨੂੰ, ਉਹਨਾਂ ਬੱਚਿਆਂ ਨੂੰ ਪ੍ਰਫੁੱਲਿਤ ਕਰਨ ਦੀ ਲੋੜ ਆ, ਹੌਸਲਾ ਦੇਣ ਦੀ ਲੋੜ ਆ ਜਿਹੜੇ ਸੋਚਦੇ ਨੇ।
ਔਰ ਮੈਂ ਹੈਰਾਨ ਆ ਉਸ ਦਿਨ ਜਿਸ ਦਿਨ ਪ੍ਰਦਰਸ਼ਨੀ ਗਈ ਆ, ਆਪਣਾ ਅਖੀਰਲਾ ਦਿਨ ਸੀ, ਤੀਜਾ ਦਿਨ ਸੀਗਾ, ਉਸ ਦਿਨ ਯੂਥ ਆਇਆ ਹੋਇਆ ਸੀ ਔਰ ਉਹਦੇ ਵਿੱਚ ਬੜੇ ਬੜੇ ਨਾਮਵਰ ਐਕਟਰ ਵੀ ਆਏ ਹੋਏ ਸੀ, ਉਹਦੇ ਵਿੱਚ ਨਾਮਵਰ ਡਾਇਰੈਕਟਰ ਆਏ ਹੋਏ ਸੀ, ਸਕ੍ਰਿਪਟ ਰਾਈਟਰ ਇੱਥੋਂ ਦੇ, ਵਿਸ਼ੇਸ਼ ਤੌਰ 'ਤੇ ਇੱਥੋਂ ਦੀ ਵੈਰਾਈਟੀ, ਹਰ ਉਮਰ ਵਰਗ ਦਾ ਐਕਟਰ ਆਇਆ ਹੋਇਆ ਸੀਗਾ।
ਜੀ।
ਇਹ ਸਾਰਿਆਂ ਨੂੰ ਮਤਲਬ ਇੱਕ ਮੰਚ 'ਤੇ ਇਕੱਠੇ ਕਰਨ ਦਾ ਕਿਵੇਂ ਤੁਸੀਂ ਕਰ ਲਿਆ? ਆਮ ਤੌਰ 'ਤੇ ਬਹੁਤ ਘੱਟ ਹੈ ਜਾਂ ਮੌਕਾ ਬਣਦਾ।
ਨਹੀਂ ਦੇਖੋ, ਮੈਨੂੰ ਇੱਦਾਂ ਲੱਗਦਾ ਵੀ ਗਿੱਲ ਸਾਹਿਬ, ਆਪਾਂ ਨੂੰ ਐਪਰੀਸ਼ੀਏਟ ਕਰਨ ਦੀ ਲੋੜ ਆ। ਸਾਨੂੰ ਇਹ ਨਾ ਦੇਖੀਏ ਵੀ ਸਾਡਾ ਮਫਾਦ ਕਿੱਥੇ ਆ, ਸਾਡਾ ਫਾਇਦਾ ਕਿੱਥੇ। ਸਾਨੂੰ ਇਹ ਦੇਖਣ ਦੀ ਲੋੜ ਆ ਵੀ ਦੂਜਾ ਇਨਸਾਨ ਜਿਹੜਾ ਕ੍ਰੀਏਟਿਵ ਆ, ਨੋ ਮੈਟਰ ਅਸੀਂ ਉਹਦੇ ਸਹਿਮਤ ਨਾ ਹੋਈਏ ਉਹਦੀ ਕਲਾ ਪ੍ਰਤੀ ਜਾਂ ਉਹਦੇ ਵਿਚਾਰਾਂ ਪ੍ਰਤੀ, ਪਰ ਸਾਡਾ ਫਰਜ਼ ਬਣਦਾ ਵੀ ਉਹ ਕਿਸ ਤਰ੍ਹਾਂ ਨਾਲ ਸੱਜੇ ਖੱਬੇ ਜਿਸ ਤਰ੍ਹਾਂ ਨਾਲ ਵੀ ਆ, ਉਹਨੇ ਜੋ ਆਰਟ ਸਿਰਜਿਆ ਉਹਨੂੰ ਆਪਾਂ ਐਪਰੀਸ਼ੀਏਟ ਕਰੀਏ।
ਬਿਲਕੁਲ।
ਔਰ ਉਹਦਾ ਇੱਕ ਸਰਟੀਫਿਕੇਟ ਉਸ ਇਨਸਾਨ ਲਈ, ਉਸ ਕਲਾ ਦੇ ਲਈ ਇੱਕ ਕਿੱਡੀ ਵੱਡੀ ਹੋਈ ਆ। ਦੇਖੋ, 19 ਸਾਲ ਦੀ ਇੱਕ ਬੱਚੀ ਨੇ ਫਿਲਮ ਬਣਾਈ ਹੈਗੀ ਸੀ, ਉਹ ਸਾਡੇ ਕੋਲ 70 ਸਾਲ ਦੇ ਇੱਕ ਬਜ਼ੁਰਗ ਨੇ ਫਿਲਮ ਬਣਾਈ ਹੈਗੀ ਆ। ਉਸ ਪੜਾਅ ਦੇ ਵਿੱਚ ਅਸੀਂ ਇਹ ਦੇਖਣੀ ਹੈ ਵੀ ਜਿਹੜੀਆਂ 16 ਵੀ ਫਿਲਮਾਂ ਆਈਆਂ ਨੇ, ਹੁਣ ਵੀ ਜਿਹੜਾ 11 ਮਈ ਨੂੰ ਫਿਲਮਾਂ ਆਈਆਂ ਹੋਈਆਂ ਨੇ, ਸੋ ਉਸ ਆਡੀਅੰਸ ਸਿਰਜਣ ਦੀ ਕੋਈ ਲੋੜ ਨਹੀਂ, ਆਡੀਅੰਸ ਤਾਂ ਹੈਗੀ ਆ, ਪਰ ਇੱਕ ਮੰਚ ਸਿਰਜਣ ਦੀ ਲੋੜ ਆ। ਕਿਉਂਕਿ ਜੇ ਹੁਣ ਬਾਪੂ ਜੀ ਵੀ ਕਹਿੰਦੇ ਹੁੰਦੇ ਸੀ, ਜਸਵਾਲ ਸਾਹਿਬ ਵੀ, ਜੇ ਤੁਸੀਂ ਬੋਹੜ ਬਣੋ, ਉਹ ਬੋਹੜ ਬਣੋ ਕਿ ਤਾਂ ਕਿ ਪੰਛੀ ਜਿਹੜੇ ਨੇ ਤੁਹਾਡੇ ਤੇ ਆਲ੍ਹਣਾ ਹੀ ਪਾ ਸਕਣ।
ਆਲ੍ਹਣੇ ਪਾਉਣਾ।
ਜੇ ਬਿੱਠਾਂ ਕਰਦੇ ਨੇ ਤਾਂ ਤੁਹਾਡੀ ਐਡੀ ਤਕੜੀ ਸਮਰੱਥਾ ਹੋਣੀ ਚਾਹੀਦੀ ਹੈ ਵੀ ਉਹਨਾਂ ਨੂੰ ਸਮਾ ਲਓ ਆਪਣੇ ਵਿੱਚ।
ਤੇ ਜਿਹੜੇ ਜਿਵੇਂ ਹੁਣ ਉਸ ਦਿਨ ਫਿਲਮਾਂ ਦਿਖਾਈਆਂ ਗਈਆਂ, ਇੱਕ ਜਿਹੜੀ ਖੂਬਸੂਰਤ ਗੱਲ ਇਹ ਹੋਈ ਆ ਵੀ ਉਹ ਫਿਲਮਾਂ ਸਿਰਫ ਆਡੀਅੰਸ ਨੇ ਦੇਖੀਆਂ ਨਹੀਂ, ਉਸ ਤੋਂ ਬਾਅਦ 'ਚ ਸਵਾਲ ਜਵਾਬ ਹੋਏ।
ਜੀ।
ਔਰ ਖੂਬਸੂਰਤੀ ਇਹ ਸੀ ਵੀ ਕੁਛ ਕੁ ਤਾਂ ਫਿਲਮਾਂ ਵਾਲੇ ਨਹੀਂ ਹਾਜ਼ਰ ਸੀਗੇ, ਉਹਨਾਂ ਦੇ ਜਵਾਬ ਤਾਂ ਤੁਸੀਂ ਵੀ ਦਿੱਤੇ, ਆਪਾਂ ਵੀ ਸੀਗੇ। ਕੁਛ ਜਿਹੜੇ ਐਕਟਰ ਆਏ ਸੀ ਜਾਂ ਡਾਇਰੈਕਟਰ ਆਏ ਹੋਏ ਸੀ ਜਾਂ ਫਿਲਮ ਮੇਕਰ ਆਏ ਹੋਏ ਸੀ, ਉਹਨਾਂ ਨੇ ਉਹ ਸਵਾਲਾਂ ਦੇ ਜਵਾਬ ਦਿੱਤੇ। ਆਮ ਤੌਰ 'ਤੇ ਬਹੁਤ ਘੱਟ ਇਹੋ ਜਿਹਾ ਹੁੰਦਾ ਵੀ ਫਿਲਮ ਨੂੰ ਦੇਖਣ ਤੋਂ ਬਾਅਦ ਉਹਦੇ ਬਾਰੇ ਇਸ ਤਰ੍ਹਾਂ ਗੱਲਬਾਤ ਹੁੰਦੀ ਆ। ਇਹ ਨੋਇੰਗਲੀ ਤੁਸੀਂ ਕੀਤਾ ਹੈਗਾ?
ਨਹੀਂ, ਬਿਲਕੁਲ ਜੀ। ਅਸਲ 'ਚ ਕੀ ਹੈ ਜੀ, ਇਹ ਗਿੱਲ ਸਾਹਿਬ, ਗੋਸ਼ਟੀ ਹੈ ਇਹ।
ਹੂੰ
ਜੇ ਅਸੀਂ ਨਾਵਲ ਤੇ ਨਾਟਕ ਤੇ ਗੋਸ਼ਟੀ ਕਰ ਸਕਦੇ ਹਾਂ, ਫਿਲਮਾਂ ਤੇ ਗੋਸ਼ਟੀ ਕਰਨ ਦੀ ਲੋੜ ਆ, ਤਾਂ ਕਿ ਜਿਹੜੇ ਕਿਸੇ ਨੇ ਵੀ ਫਿਲਮ ਬਣਾਈ ਆ, ਕਲਾਕਾਰਾਂ ਨੂੰ ਇਕੱਠਾ ਕੀਤਾ, ਉਹਨੇ ਛੋਟੀ ਫਿਲਮ ਨੂੰ ਕਿਸ ਮਕਸਦ ਨਾਲ ਬਣਾਇਆ, ਕੀ ਉਹਦੀ ਸੋਚ ਰਹੀ ਹੋਊਗੀ, ਜਿਹੜੇ ਆਰਟਿਸਟਾਂ ਨੇ ਕੰਮ ਕੀਤਾ ਛੋਟੀ ਫਿਲਮ ਦੇ ਵਿੱਚ, ਤਾਂ ਤੁਹਾਨੂੰ ਪਤਾ ਬਜਟ ਕੀ ਹੁੰਦਾ ਹੈਗਾ।
ਹੂੰ ਹੂੰ
ਸੋ ਆਪਣਾ ਇਹ ਫਰਜ਼ ਬਣਦਾ ਜੀ ਆਪਾਂ ਉਹਨੂੰ ਐਪਰੀਸ਼ੀਏਟ ਕਰੀਏ, ਲੋਕਾਂ ਸਾਹਮਣੇ ਲੈ ਕੇ ਆਈਏ। ਜੇ ਉਹਨੇ ਥੋੜ੍ਹਾ ਜਿਹਾ ਹਲਕਾ ਕੰਮ ਕੀਤਾ ਤਾਂ ਉਹਨੂੰ ਸ਼ਾਬਾਸ਼ ਦਈਏ, ਪ੍ਰੇਰਨਾ ਦਈਏ, ਸਲਾਹ ਦਈਏ। ਸੋ ਪਰ ਇਹ ਆ ਵੀ ਮੈਨੂੰ ਇੱਦਾਂ ਲੱਗਦਾ ਵੀ ਇਹ ਚੀਜ਼ਾਂ ਨਿੱਕੀ ਨਿੱਕੀ ਪੜਾਅ ਤੋਂ ਬਹੁਤ ਪੜਾਅ ਵੱਲ ਜਾਣਗੀਆਂ। ਹੱਲਾਸ਼ੇਰੀ ਦੇਣ ਦੀ ਬਹੁਤ ਲੋੜ ਆ ਜੀ। ਹਾਂਜੀ
ਕਲਾਕਾਰ ਹੱਲਾਸ਼ੇਰੀ ਦੇ ਭੁੱਖੇ ਹੁੰਦੇ ਆ।
ਜੀ
ਮੇਰਾ ਖਿਆਲ ਆ ਉਹਨਾਂ ਨੂੰ ਜਿਹੜੀ ਸਹੀ ਹੱਲਾਸ਼ੇਰੀ ਜਿੱਥੇ ਮਿਲਦੀ ਆ ਤਾਂ ਉੱਥੇ ਗਰੋ ਵੀ ਹੁੰਦੇ ਆ ਉਹ, ਅਤੇ ਜਿੱਥੇ ਕਿਤੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਸਹੀ ਦੱਸਿਆ ਵੀ ਜਾਵੇ ਵੀ ਇਹਦੇ ਵਿੱਚ ਸਾਨੂੰ ਐਂ ਲੱਗਿਆ, ਠੋਸਿਆ ਨਾ ਜਾਵੇ, ਸਲਾਹ ਦਿੱਤੀ ਜਾਵੇ, ਉਹ ਐਟ the and decision ਉਹਦਾ ਹੋਵੇ।
ਜੀ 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 ਜੀ, ਬਿਲਕੁਲ ਜੀ।
ਅਤੇ ਤੁਸੀਂ ਹੁਣ ਜਿਹੜਾ 11 ਤਰੀਕ ਨੂੰ ਫੈਸਟੀਵਲ ਆ, ਉਹਦੀਆਂ ਫਿਲਮਾਂ ਕਿਹੜੀਆਂ ਕਿਹੜੀਆਂ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਹਾਂਜੀ, ਉਹ ਘੱਟੋ ਘੱਟ 9 ਕੁ ਫਿਲਮਾਂ ਹੈਗੀਆਂ ਨੇ। ਇੱਕ ਮਾਈਨਿੰਗ, ਪੰਜਾਬ ਦੇ ਉੱਤੇ ਨਜਾਇਜ਼ ਮਾਈਨਿੰਗ ਜਿਹੜੀ ਹੋ ਰਹੀ ਆ, ਡਾਕੂਮੈਂਟਰੀ ਬਣਾਈ ਹੈਗੀ ਆ, ਬਹੁਤ ਜ਼ਿਆਦਾ ਖੁਲਾਸੇ ਨੇ ਉਹਦੇ ਵਿੱਚ, ਹੈ ਨਾ ਜੀ, ਕਿਹੜੇ ਕਿਹੜੇ ਤੰਤਰ ਰਹੇ ਨੇ, ਸਰਕਾਰੀ ਤੰਤਰ ਰਹੇ ਨੇ, ਉਹਨਾਂ ਦੇ ਬਾਰੇ ਹੈਗੀ ਹੈ।
ਹੂੰ ਹੂੰ
ਦੂਜੀ ਹੈਗੀ ਪਾਲੀ ਭੁਪਿੰਦਰ, ਉਹਨਾਂ ਦੀ ਬਹੁਤ ਕਮਾਲ ਦੀ ਸ਼ਾਰਟ ਫਿਲਮ ਹੈਗੀ ਆ ਅਨਨੋਨ।
ਓਕੇ ਓਕੇ।
ਇਸ ਤਰੀਕੇ ਦੀਆਂ ਹੋਰ ਘੱਟੋ ਘੱਟ ਨਹੀਂ ਤਾਂ 6-7 ਫਿਲਮਾਂ ਹੈਗੀਆਂ ਨੇ।
ਹੂੰ ਹੂੰ
ਸੋ ਬਹੁਤ ਸਾਰੇ ਜਿਹੜੇ ਇੱਥੋਂ ਦੇ ਕਲਾਕਾਰ, ਸਾਹਿਤਕਾਰ ਰਹਿ ਗਏ ਸੀ ਜਿਹੜੇ ਫਿਲਮੀ ਖੇਤਰ ਨਾਲ ਜੁੜੇ ਹੋਏ ਨੇ।
ਹੂੰ
ਸੋ ਆਪਣਾ ਕੋਸ਼ਿਸ਼ ਆ ਵੀ ਆਪਾਂ ਉਹਨਾਂ ਦਾ ਸਨਮਾਨ ਕਰੀਏ, ਉਹਨਾਂ ਦਾ ਸਨਮਾਨ ਕਰਕੇ ਉਹਨਾਂ ਨੂੰ ਇਹ ਜਤਾਈਏ ਵੀ ਅਸੀਂ ਤੁਹਾਡੇ ਪਿੱਛੇ ਆ ਜੀ, ਕੋਈ ਵੀ ਨਾ ਹੋਵੇ।
ਹੂੰ ਹੂੰ
ਲੇਕਿਨ ਇਹ ਆ ਵੀ ਚੰਗੇ ਲੋਕਾਂ ਦੀ ਕੋਈ ਭੀੜ ਨਹੀਂ ਹੁੰਦੀ ਅਤੇ ਭੀੜ ਦੇ ਵਿੱਚ ਚੰਗੇ ਲੋਕਾਂ ਦੀ ਬਹੁਤ ਕਮੀ ਹੁੰਦੀ ਹੈਗੀ ਆ। ਸੋ ਮੈਨੂੰ ਇੱਦਾਂ ਲੱਗਦਾ ਵੀ ਇਹ ਇੱਕ ਸਮੇਂ ਦੇ ਨਾਲ ਸ਼ੁਰੂ ਹੋਇਆ ਨਿੱਕਾ ਜਿਹਾ ਫੈਸਟੀਵਲ ਆ, ਬਿਨਾਂ ਚਕਾਚੌਂਧ ਤੋਂ ਆਮ ਲੋਕਾਂ ਦੇ ਲਈ, ਆਮ ਬੋਲੀ ਦੇ ਲਈ, ਮਾਂ ਬੋਲੀ ਦੀ ਗੱਲ ਕਰਦਾ।
ਹੂੰ
ਜਿਹੜੇ ਬੱਚੇ ਵੀ ਇੱਥੇ ਨੇ, ਜਿਵੇਂ ਉਰੇ ਕੁਇੰਟਲਨ ਕਾਲਜ ਤੋਂ ਬੱਚੇ ਆਏ ਨੇ, LA ਮੈਥਨ ਸਕੂਲ ਤੋਂ ਬੱਚਿਆਂ ਦੀ ਇੱਕ ਫਿਲਮ ਆਪਾਂ ਦਿਖਾ ਰਹੇ ਹੈਗੇ ਆ। ਕਿਉਂ ਦਿਖਾ ਰਹੇ ਹਾਂ? ਉਹਦਾ ਮਕਸਦ ਇਹੀ ਆ ਵੀ ਬੱਚਿਆਂ ਨੂੰ ਇੱਕ ਪ੍ਰੇਰਿਤ ਇੱਕ ਫੋਨ ਰਾਹੀਂ ਜਾਂ ਸਿਨੇਮੇ ਰਾਹੀਂ ਇੱਕ ਵਾਰ ਸਟਾਰਟ ਕਰਨ ਦੀ ਲੋੜ ਹੈਗੀ ਆ। ਔਰ ਮੈਨੂੰ ਬਹੁਤ ਸਾਰੇ ਬੜੇ ਬੜੇ ਕਲਾਕਾਰਾਂ ਦਾ ਮੈਸੇਜ ਆਉਂਦੇ ਨੇ ਜੀ, ਜਿਵੇਂ ਰਾਣਾ ਰਣਵੀਰ ਭਾਜੀ ਨੇ, ਨੀਰੂ ਬਾਜਵਾ ਦੀ ਟੀਮ ਹੈਗੀ ਆ, ਹੋਰ ਵੱਡੇ ਕਲਾਕਾਰਾਂ ਦੇ ਵੀ ਹੈਗੇ ਨੇ। ਆਪਾਂ ਕਮਰਸ਼ੀਅਲ ਨੂੰ ਲੇਪ ਨਹੀਂ ਚਾੜ੍ਹਨ ਦਿੰਦੇ। ਨਿਰੋਲ ਜਿਹੜਾ ਹੈਗਾ ਨਾਨ ਕਮਰਸ਼ੀਅਲ ਇਸ ਕਰਕੇ ਰੱਖਿਆ ਹੋਇਆ ਤਾਂ ਕਿ ਜਿਹੜੇ ਲੋਕ ਨੇ, ਜੇ ਸੋਚ ਨਾਲ ਆ ਰਹੇ ਨੇ ਫੈਸਟੀਵਲ ਦੇਖਣ ਲਈ, ਉਹਨਾਂ ਨੂੰ ਆਪਾਂ ਉਹ ਰਸ ਦਈਏ ਜੀ, ਨਾ ਕਿ ਇਹ ਵੀ ਕੋਈ ਕਲਾਕਾਰ ਸਿੰਗਰ ਆ ਗਿਆ, ਉਹ ਤਾਂ ਹੋਰ ਉਹਨਾਂ ਲਈ ਤਾਂ 20 ਮੰਚ ਹੈਗੇ ਨੇ, ਵੱਡੇ ਆਰਟਿਸਟ ਐਕਟਰਸ ਲਈ 20 ਮੰਚ ਹੈਗੇ ਨੇ। ਸੋ ਪਰ ਆਪਾਂ ਇੱਕ ਇੱਦਾਂ ਮੰਚ ਕਰੀਏ ਜਿਹਦੇ ਵਿੱਚ ਖੁੱਲ੍ਹ ਕੇ ਗੱਲ ਹੋਵੇ ਸਿਨੇਮੇ ਦੀ।
ਜਿਹੜਾ ਜੇ ਕੋਈ ਵੱਡੇ ਲੈਵਲ ਦਾ ਆਰਟਿਸਟ ਵੀ ਹੈਗਾ, ਉਹਨੇ ਇਸ ਤਰ੍ਹਾਂ ਦੀ ਕੋਈ ਖੂਬਸੂਰਤ ਫਿਲਮ ਬਣਾਈ ਆ, ਮੇਰਾ ਖਿਆਲ ਆ ਜੇ ਉਹ ਵੀ ਇੱਥੇ ਦਿਖਾਈ ਜਾਵੇ ਤਾਂ ਉਹ ਵੀ ਉਹਨੂੰ ਵੀ ਜੀ ਆਇਆਂ ਕਹਿਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ।
ਔਰ ਮੈਂ ਤਾਂ ਕਹਿੰਦਾ ਉਹ ਕਰਨ।
ਮੈਂ ਤੁਹਾਨੂੰ ਗੱਲ ਦੱਸਦਾ ਜੀ ਗਿੱਲ ਸਾਹਿਬ, ਜਦੋਂ ਇਹਦੀ ਫੈਸਟੀਵਲ ਦੀ ਸ਼ੁਰੂਆਤ ਹੋਈ ਸੀ, ਰਾਣਾ ਰਣਵੀਰ ਉਹਨਾਂ ਨੇ ਕੰਮਣੀ ਡਿਉਢੀ ਕੀਤੀ ਸੀ, ਅੰਬਰਦੀਪ ਉਹਨਾਂ ਨੇ ਮਾਂ ਕੀਤੀ ਸੀ, ਰਾਜੀਵ ਸ਼ਰਮਾ ਉਹਨਾਂ ਦੀ ਫਿਲਮਾਂ ਸੀ ਜਿਹੜੀਆਂ ਨੈਸ਼ਨਲ ਅਵਾਰਡ ਵਿਨਿੰਗ ਨੇ।
ਹੂੰ ਹਾਂ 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 ਹਾਂ
ਸੋ ਉਹਨਾਂ ਨੇ ਸ਼ੁਰੂਆਤ ਕੀਤੀ, ਗੁਰਵਿੰਦਰ ਧਾਲੀਵਾਲ ਦੀ ਫਿਲਮ ਹੈਗੀ ਆ, ਗੁਰਵਿੰਦਰ ਸਿੰਘ ਦੀ ਫਿਲਮ ਹੈਗੀ ਆ।
ਹਾਂ ਹਾਂ, ਮੈਨੂੰ ਪਤਾ।
ਸੋ ਕਹਿਣ ਦੀ ਗੱਲ ਹੈ, ਜਿਹੜੇ ਜਿਹੜੇ ਅਸੀਂ ਆਪਾਂ ਆਪਣੇ ਮੰਚ ਨੂੰ 10 ਸਾਲਾਂ ਦੇ ਵਿੱਚ ਉਹਨਾਂ ਨੂੰ ਇੱਕ ਮੰਚ ਮੁਹੱਈਆ ਕਰਾਇਆ, ਉਹਨਾਂ ਨੂੰ ਦਿਖਾਇਆ ਵੀ ਅਸੀਂ ਹੈਗੇ ਆ, ਤੁਸੀਂ ਕਰੋ ਸਹੀ, ਤੁਹਾਡੀ ਫਿਲਮ ਦੇ ਉੱਤੇ ਗੋਸ਼ਟੀ ਵੀ ਹੋਏ, ਗੱਲਬਾਤ ਵੀ ਹੋਏਗੀ ਔਰ ਲੋਕੀ ਦੇਖਣ ਵੀ ਆਉਣਗੇ।
ਹੂੰ ਹੂੰ
ਔਰ ਪਿਛਲੇ 10 ਸਾਲਾਂ ਦੇ ਵਿੱਚ ਕਿੰਨਾ ਕਮਾਲ ਮਤਲਬ ਉਹ ਦਿੱਤਾ ਹੈਗਾ, ਮੰਚ ਦਿੱਤਾ ਹੈਗਾ, ਲੋਕੀ ਆਏ ਨੇ, ਪਿਆਰ ਦਿੱਤਾ ਲੋਕਾਂ ਨੇ। ਸੋ ਮੇਰੇ ਕਹਿਣ ਦੀ ਜੱਦੋ ਜਹਿਦ ਸਾਡੇ ਚੱਲਣ ਦੀ ਆ। ਅੱਜ ਜ਼ਿੰਦਗੀ ਦੇ ਜਿਹੜੇ ਤਰੀਕੇ ਨੇ ਉਹ ਵੱਖਰੇ ਨੇ, ਹੀਲੇ ਵਸੀਲੇ ਨੇ ਉਹ ਵੱਖਰੇ ਨੇ, ਭਾਵੇਂ ਆਲੇ ਦੁਆਲੇ ਮਹਿੰਗਾਈ ਹੈਗੀ ਆ, ਸਭ ਕੁਛ ਆ, ਲੇਕਿਨ ਫਿਰ ਵੀ ਕਲਾ ਨੂੰ ਪਿਆਰ ਕਰਨ ਵਾਲੇ ਲੋਕੀ ਬਹੁਤ ਨੇ ਜੀ। ਅਸੀਂ ਆਪਣੇ ਅਸੂਲਾਂ ਤੇ, ਅਸੀਂ ਆਪਣੇ ਤਰੀਕਿਆਂ ਤੇ, ਅਸੀਂ ਆਪਣੇ ਜਿਹੜੀ ਸਾਡਾ ਨਿਸ਼ਚਾ ਹੈਗਾ, ਟੀਚਾ ਹੈਗਾ, ਉਹ 'ਤੇ ਜਾਰੀ ਰਹੀਏ ਜੀ ਮੇਰੇ ਖਿਆਲ 'ਚ।
ਆਮ ਤੌਰ 'ਤੇ ਤਾਂ ਜਿਹੜੇ ਕਲਾਮਈ ਇਸ ਤਰ੍ਹਾਂ ਦੇ ਕੰਮ ਹੁੰਦੇ, ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਗੱਲ ਹੁੰਦੀ ਆ।
ਜੀ।
ਨਵਲਪ੍ਰੀਤ ਨੂੰ ਕਿਹੜੀ ਚੀਜ਼ ਤੋਰੀ ਫਿਰਦੀ ਹੈ, ਇੱਕ ਨਾ ਅੱਧੇ ਮਿੰਟ ਦੇ ਵਿੱਚ ਗੱਲ ਕਰ।
ਨਹੀਂ ਦੇਖੋ ਜੀ, ਮੇਰਾ ਤਾਂ ਸਕੂਨ ਆ ਜੀ ਆਪਣਾ। ਮੈਨੂੰ ਇਹ ਵੀ ਜ਼ਿਆਦਾ ਡਾਲਰਾਂ ਦਾ ਨਿੱਘ ਪਾਲਣ ਨਾਲੋਂ ਪਹਿਲਾਂ ਇਹ ਦੇਖੀਏ ਵੀ ਖੁਦ ਦਾ ਸਕੂਨ ਆ। ਮੇਰੇ ਵਾਈਫ ਵੀ ਲਿਟਰੇਰੀ ਨੇ, she is writer, ਅਤੇ ਉਹ ਵੀ ਇਸ ਗੱਲ ਨੂੰ ਪਿਆਰ ਕਰਦੇ ਨੇ।
ਵੈਰੀ ਇੰਟੈਲੀਜੈਂਟ ਪਰਸਨ।
ਹਾਂਜੀ ਹਾਂ, ਅਤੇ ਘਰ ਦੇ ਵੀ ਮੇਰੇ ਮਤਲਬ ਪੂਰਾ ਐਨ ਇਸ ਗੱਲੋਂ ਨੂੰ ਵੀ ਜੋ ਕੋਈ ਚੱਕਰ ਨਹੀਂ।
ਬਾਕੀ ਬੇਟੀ ਵੀ ਤੁਹਾਡੀ, ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਉਹਦੇ ਵੀ ਕੋਈ ਕਲਾਮਈ ਕਿਰਤ ਦੇਖਾਂਗੇ। ਨਵਲਪ੍ਰੀਤ, ਸਾਡੇ ਵੱਲੋਂ, Kala De Aang Sang ਵੱਲੋਂ ਸ਼ੁਭ ਇੱਛਾਵਾਂ ਨੇ ਤੁਹਾਨੂੰ, ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਕੰਮ ਕਰਦੇ ਰਹੋ ਔਰ ਅਸੀਂ ਇਸ ਨੂੰ ਐਪਰੀਸ਼ੀਏਟ ਕਰਦੇ ਹਾਂ।
ਨਹੀਂ,
ਅਤੇ ਤੁਸੀਂ ਅੱਜ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
thank you so much. ਜਿਨ੍ਹਾਂ ਨੇ ਨਾ ਫਿਲਮ ਫੈਸਟੀਵਲ ਦੇ ਪ੍ਰਤੀ ਕੋਈ ਜਾਣਕਾਰੀ ਲੈਣੀ ਆ, ਉਹ ਮਾਂਬੋਲੀਫਿਲਮਫੈਸਟੀਵਲ.com 'ਤੇ ਜਾ ਕੇ ਲੈ ਸਕਦੇ।
ਲੈ ਸਕਦੇ, ਮੇਰੇ ਕੋਲੋਂ ਵੀ ਪਤਾ ਕਰ ਲੈ ਸਕਦੇ ਹੋ। ਅਤੇ ਅੱਜ ਇਸ ਪ੍ਰੋਗਰਾਮ ਨੂੰ ਇੱਥੇ ਸੰਪੂਰਨ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ ਇੱਕ ਇਸ ਤਰ੍ਹਾਂ ਦੀ ਵਧੀਆ ਸ਼ਖਸੀਅਤ ਨੂੰ। ਉਦੋਂ ਤੱਕ ਲਈ ਤੁਹਾਡਾ ਸਾਡਾ ਰੱਬ ਰਾਖਾ।